ਮੇਰੀ ਵੀਡੀਓ ਬਣਾਉਂਦਾ ਤੂੰ? ਬਣਾਉਂਦਾ, ਬਣਾਈ ਤਾਂ ਜਾਂਦਾ।
ਗੇਮ ਚੱਲਦੀ ਆ।
ਗੇਮ ਚੱਲਦੀ ਆ, ਮੇਰੀ ਵੀਡੀਓ ਨਹੀਂ ਬਣਾਉਂਦਾ? ਪੱਕੀ ਗੱਲ ਹੈ? ਹੈਂ? ਦੇਖ ਲਾ, ਮੈਨੂੰ ਲੱਗਦਾ ਤੂੰ ਮੇਰੀ ਵੀਡੀਓ ਬਣਾਈ ਜਾਂਦਾ। ਬਣਾ ਚੱਲ।
ਨਹੀਂ ਬਣਾਉਂਦਾ।
ਆਹ ਕੀ ਕੀਤਾ ਹੁਣ?
ਨਹੀਂ ਬਣਾਉਂਦਾ।
ਆਹ ਕੀ ਕੀਤਾ ਹੁਣ?
ਨਹੀਂ ਬਣਾਉਂਦਾ।
ਹੈਂ? ਅੱਖ ਕਾਹਤੋਂ ਮੀਚ ਰਿਹਾ ਇੱਕ ਪਾਸੇ? ਕਿਹੜੀ ਕਲਾਸ 'ਚ ਪੜ੍ਹਦਾ ਤੂੰ? ਹੂੰ? ਪੜ੍ਹਦਾ ਵੀ? ਛੁੱਟੀਆਂ ਦਾ ਕੰਮ ਤੂੰ ਨਹੀਂ ਕੀਤਾ। ਮੈਡਮ ਚਿੱਤੜਾਂ ਦੇ ਡੰਡੇ ਲਾਊ ਓਏ। ਹੈਂ ਓਏ, ਮੈਡਮ ਕੁੱਟੂ ਤੈਨੂੰ।
ਆ ਦੇ, ਆਪ ਹੀ ਦੇਖ ਲਾ।
ਗੇਮ ਖੇਡਦਾ, ਮੈਨੂੰ ਪਤਾ ਲੱਗ ਗਿਆ। ਨਹੀਂ, ਹੁਣ ਤੂੰ ਦੱਸ। ਬੋਲ। ਹੂੰ? ਕਿਹੜੀ ਹੈ? ਗੋਇੰਗ ਬਾਲਸ ਕਿਹੜੀ ਗੇਮ ਹੈ?
ਕੀ ਹੈ ਤੇਰਾ?
ਮੰਮੀ ਸੁੱਤੀ ਪਈ ਹੈ, ਮੈਂ ਕਿਹਾ। ਮੰਮੀ ਦੇਖ। ਇਹ ਬਾਈ ਮੇਰੇ ਮਾਰ ਕੇ ਭੱਜਿਆ ਸੀ, ਠੀਕ ਆ। ਹੁਣ ਇਹਦਾ ਆਪਾਂ ਸਰ੍ਹਾਣਾ ਵੀ ਖੋਹ ਲਿਆ, ਠੀਕ ਆ। ਤੇ ਹੁਣ ਇਹ ਸੋਫਿਆਂ ਦੇ ਉੱਤੇ ਚੜ੍ਹਿਆ ਬੈਠਾ। ਹੁਣ ਇਹਨੂੰ ਕਿਹੜੇ ਵੇਲੇ ਹੁਣ ਲੁਕੂ ਲੈ, ਆਹ ਦੇਖ ਲੁਕਦਾ ਐ ਹਨਾ। ਇਹ ਵਿੱਕੀ ਆਉਣ ਵਾਲਾ, ਦੇਖ ਲੈ ਕੁੱਟੂ ਤੈਨੂੰ। ਐ ਤਾਂ ਪੁੱਤ ਸਰਨਾ ਨਹੀਂ ਜਿਵੇਂ ਤੂੰ ਕਰਦਾ। ਤੇ ਮਰਜ਼ੀ ਭੱਜ ਲਾ। ਆਹ ਬੰਦਾ ਬਈ, ਆਹ ਸ਼ਖਸ, ਇਹਨੂੰ ਪਛਾਣੋ ਕੌਣ ਆ ਇਹ? ਇਹ ਸ਼ਖਸ ਨੂੰ ਪਛਾਣਨਾ ਪੈਣਾ। ਆਹ ਦੇਖ ਹੁਣ ਝਾਤੀ ਮਾਰੀ ਆ ਨਾ, ਇਹਦਾ ਨਾਂ ਪ੍ਰਿਤਪਾਲ ਆ। ਇਹ ਜਦਨ ਆਉਂਦਾ ਇੰਨਾ ਦੁਖੀ ਕਰਦਾ, ਇਹ ਇੰਨਾ ਦੁਖੀ ਕਰਦਾ ਨਾ ਦੁਨੀਆ। ਹੁਣ ਉਹਦੇ ਉੱਤੇ ਚੜ੍ਹੂ। ਐ ਤਾਂ ਮੂੰਹ ਲੁਕਣੇ ਨਹੀਂ, ਐ ਤਾਂ ਨਹੀਂ ਜਾਂਦਾ ਕਿਤੇ ਤੂੰ। ਜਿੱਥੇ ਮਰਜ਼ੀ ਭੱਜ ਲਾ। ਨਾ ਇਹ ਮੰਮੀ ਨੂੰ ਸੌਣ ਦੇਵੇ। ਹੁਣ ਉਧਰ ਉਹਲੇ ਹੋ ਗਿਆ ਦੇਖੋ। ਉਹ ਵਿਚਾਰੀ ਸੌਣ ਨੂੰ, ਊਂ 2 ਘੰਟੇ ਸੌਂ ਤਾਂ ਗਈ ਉਹ ਵੀ, ਉਹ ਸੁੱਤੀ ਪਈ ਆ। ਦੁਖੀ ਕੀਤਾ ਇਹਨੇ। ਐਡਾ ਹਲਤਾਂ ਦੀ ਜੜ ਲੈ। ਓਏ, ਪਰਦਾ ਨਾ ਲਾਹ ਦੀਂ। ਆ ਜਾ, ਕੋਈ ਨਾ। ਕਰਤਾ ਬੰਦ ਬਸ। ਆ ਹਾਂ, ਉਹ ਆ ਜਾ।